ਮੈਂ ਤਾਂ ਯਾਰ ਇਹੀ ਸਤਿਕਾਰ ਇਹਨਾਂ ਦਾ ਕਰਦਾ। ਤੁਸੀਂ ਇੰਟਰਵਿਊ ਸੁਣਦੇ ਹੋਵੋਗੇ, ਕਈ ਮੀਟਿੰਗਾਂ 'ਚ ਵੀ ਮੈਂ ਨਾਲ ਬੈਠਾ, ਸਾਂਝੀਆਂ ਮੀਟਿੰਗਾਂ 'ਚ। ਜਿਹੜੀ ਗੱਲ ਜਿਹੜੀ ਯਾਰ ਢਿੱਡ 'ਚ ਉਹੀ ਮੂੰਹ ਤੇ ਆ। ਕਿਸੇ ਦੇ ਗਿੱਟੇ ਲੱਗੇ, ਗੋਡੇ ਲੱਗੇ। ਹਾਂ, ਤੁਸੀਂ ਆਮ ਆਡੀਓ ਦੇਖਦੇ ਹੋਵੋਗੇ, ਬਾਪੂ ਨੂੰ ਫੋਨ ਲਾ ਲੈਂਦੇ ਆ, ਉਹ ਜਾਣੀ ਆਪਦੇ ਦੇ ਖਿਲਾਫ ਕਈ ਗੱਲਾਂ ਭੁਗਤਾਉਂਦੇ ਹੁੰਦੇ ਆ। ਪਰ ਇਹਨੇ ਬਾਪੂ ਨੇ ਸਾਡੇ ਨੇ ਕਦੇ ਇਹ ਨਹੀਂ ਵੀ ਚੁਸਤ ਚਲਾਕੀ ਵਾਲੀ ਮੂਹਰੋਂ ਗੱਲ ਕਰਨੀ। ਜਿਹੜੀ ਗੱਲ ਹੈਗੀ ਆ, ਬਸ ਉਹੀ ਕਹੀ ਜਾਣੀ ਹੁੰਦੀ ਹੈ। ਸੋ ਇਸ ਕਰਕੇ ਵੀ ਆਪਾਂ ਤਾਂ ਸਤਿਕਾਰ ਕਰਦੇ ਆ। ਮੇਰੇ ਤਾਂ ਪਿਓ ਦਾਦੇ ਤੋਂ ਲੈ ਕੇ ਆਉਣ ਜਾਣ ਵੀ ਇਹਨਾਂ ਨਾਲ ਆ। ਤੇ ਸਾਡੇ ਮਹਿਲ ਕਲਾਂ ਦੀ ਧਰਤੀ ਤੇ ਆਏ ਆ, ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਕੋਈ ਕੁਦਰਤੀ ਹੁਣ ਲਾਸਟ ਆਪਣਾ ਪ੍ਰੋਗਰਾਮ ਸੀਗਾ, ਇਹ ਆ ਗਏ। ਤੇ ਮੈਂ ਮੁੰਡਿਆਂ ਨੂੰ ਬੇਨਤੀ ਕਰਦਾ ਵੀ ਬੋਲਣ ਤੋਂ ਬਾਅਦ ਚਾਹ ਪਾਣੀ ਦਾ ਜਿਹੜਾ ਹੁਣ ਪ੍ਰਬੰਧ ਇਹਨਾਂ ਲਈ ਕਰ ਦਿਓ। ਆ ਲਓ ਜੀ, ਬਾਪੂ ਰੋਲਦੂ ਸਿੰਘ ਜੀ ਮਾਨਸਾ।
ਇਹਦੀ ਆਵਾਜ਼ ਸੈੱਟ ਕਰੋ।
ਸੰਘਰਸ਼ ਦੇ ਰਾਹ ਪਏ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਨੌਜਵਾਨ ਤੇ ਬਜ਼ੁਰਗ, ਪਹਿਲਾਂ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਦੇ ਖਾਸ ਮਨਾਂ 'ਚ ਗਿਲਾ, ਗੁੱਸਾ ਹੈਗਾ ਅੱਜ ਦੀ ਘੜੀ, ਉਹਨੂੰ ਮੈਂ ਜਾਇਜ਼ ਸਮਝਦਾ। ਐ ਅਸੀਂ ਪਾਟੋ ਧੜ ਹੋਏ ਕਿਉਂ, ਮੈਂ ਥੋੜ੍ਹੀ ਤੁਹਾਨੂੰ ਪਿੱਛੇ ਗੱਲ ਲੈ ਕੇ ਜਾਊਂਗਾ। ਦਿੱਲੀ ਦਾ ਮੋਰਚਾ ਜਿੱਤਿਆ, ਕੁਛ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਇਲੈਕਸ਼ਨ ਲੜਾਂਗੇ, ਕੁਛ ਨੇ ਕਰ ਲਿਆ ਵੀ ਬਾਈਕਾਟ ਕਰਾਂਗੇ, ਕੁਛ ਨੇ ਕਰ ਲਿਆ ਵੀ ਫਲਾਣੇ ਨੂੰ ਵੋਟ ਪਾਵਾਂਗੇ। ਅਸੀਂ 19 ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਇਲੈਕਸ਼ਨ ਲੜਾਂਗੇ। ਸਾਨੂੰ ਮੋਰਚੇ ਨੇ 4 ਮਹੀਨਿਆਂ ਲਈ ਮੋਰਚੇ ਦੇ ਵਿੱਚੋਂ ਸਸਪੈਂਡ ਕਰਤਾ। ਮੈਂ ਸਾਡੇ ਸਾਰੇ ਆਗੂਆਂ ਨੂੰ, 19 ਦੇ 19 ਆਗੂਆਂ ਨੂੰ ਮੈਂ ਕਿਹਾ, ਮੋਰਚੇ ਦੇ ਖਿਲਾਫ ਨਹੀਂ ਬੋਲਣਾ। ਤੇ ਮੈਂ ਇੱਕ ਇੰਟਰਵਿਊ 'ਚ ਕਿਹਾ ਵੀ ਇਹ ਸਾਡਾ ਅਸੂਲ ਆ ਸਾਡੇ ਮੋਰਚੇ ਦਾ, ਜੇ ਕੋਈ ਸਾਡਾ ਲੀਡਰ ਗਲਤ ਕਦਮ ਚੁੱਕਦਾ, ਉਹਨੂੰ ਸਜ਼ਾ ਦਿੱਤੀ ਜਾਂਦੀ ਹੈ। ਉਹਨਾਂ ਦੇ ਮੁਤਾਬਕ ਅਸੀਂ ਗਲਤ ਕਦਮ ਚੁੱਕਿਆ ਹੋਇਆ। 4 ਮਹੀਨੇ ਪੂਰੇ ਹੋ ਗਏ। ਨੌਜਵਾਨੋ, ਮੇਰੀ ਖਾਸ ਕਰਕੇ ਤੁਸੀਂ ਗੱਲ ਸੁਣ ਲਓ। ਅਸੀਂ ਕਦੇ ਆਪਦੇ ਮਨ ਦੇ ਵਿੱਚ ਹੰਕਾਰ ਨਹੀਂ ਰੱਖਿਆ, ਹਉਮੈ ਨਹੀਂ ਰੱਖੀ। 4 ਮਹੀਨਿਆਂ ਬਾਅਦ ਅਸੀਂ 19 ਦੇ 19 ਲੀਡਰ ਮੋਰਚੇ ਕੋਲੇ ਗਏ ਵੀ ਸਾਡੀ ਸਜ਼ਾ ਪੂਰੀ ਹੋ ਗਈ, ਦੱਸੋ ਜੀ ਹੁਣ ਕੀ ਹੁਕਮ ਹੈ।
ਮੋਰਚਾ ਕਹਿੰਦਾ ਤੁਸੀਂ ਮੋਰਚੇ ਦੇ ਵਿੱਚ ਸ਼ਾਮਲ ਹੋ ਜਾਓ, ਸਾਰੇ ਦੂਜੇ ਲੀਡਰ ਕਹਿੰਦੇ, ਟਿਕੈਤ ਸਾਹਿਬ ਕਹਿੰਦਾ, ਸਾਰੇ ਕਹਿੰਦੇ। ਡੱਲੇਵਾਲ ਸਾਹਿਬ ਕਹਿੰਦਾ ਜੇ ਇਹ ਆਉਣਗੇ ਮੈਂ ਮੋਰਚੇ 'ਚ ਨਹੀਂ ਰਹਿਣਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਆਪਦੇ ਪਰਿਵਾਰ ਨਾਲ ਸੰਬੰਧਿਤ। ਮੇਰਾ ਪੋਤਾ ਮੇਰੇ ਨਾਲ ਹੀ ਰਹਿੰਦਾ ਹੈ, ਗੱਡੀ ਵੀ ਚਲਾਉਂਦਾ ਮੇਰੀ ਛੋਟਾ। ਮੈਂ ਜਿੱਦੇ ਮੋਰਚੇ 'ਚੋਂ ਬਾਹਰ ਹੋ ਗਿਆ, ਇਹ ਸਾਡੇ ਸਾਰਿਆਂ ਨਾਲੋਂ ਜ਼ਿਆਦਾ ਚਿੰਤਤ ਸੀ। ਮੈਨੂੰ ਕਹਿਣ ਲੱਗਾ, ਬਾਪੂ ਜੀ, ਬਹੁਤ ਮਾੜੀ ਗੱਲ ਹੋਈ। ਮੈਂ ਕਿਹਾ, ਕੀ ਹੋ ਗਿਆ? ਕਹਿੰਦਾ, ਆਪਾਂ ਮੋਰਚੇ 'ਚੋਂ ਬਾਹਰ ਨਿਕਲ ਗਏ। ਮੈਂ ਕਿਹਾ, ਚਿੰਤਾ ਨਾ ਕਰੋ, ਦਿਨ ਦੂਰ ਨਹੀਂ, ਡੱਲੇਵਾਲ ਮੋਰਚੇ ਤੋਂ ਬਾਹਰ ਹੋਊਗਾ ਤੇ ਅਸੀਂ ਮੋਰਚੇ ਤੇ ਕਾਬਜ਼ ਹੋਵਾਂਗੇ, ਚਿੰਤਾ ਨਾ ਕਰ। ਹੁਣ ਜਦੋਂ ਅਸੀਂ ਗਏ, ਡੱਲੇਵਾਲ ਸਾਹਿਬ ਵਾਕ ਆਊਟ ਕਰ ਗਿਆ। 32 ਚੋਂ ਕਿੰਨੀਆਂ ਜਥੇਬੰਦੀਆਂ ਪਾਸੇ ਗਈਆਂ? ਗੱਲ ਸੋਚਣ ਦੀ ਇੱਥੇ ਹੈ। 32 ਚੋਂ ਸਿਰਫ ਚਾਰ ਜਥੇਬੰਦੀਆਂ ਬਾਹਰ ਗਈਆਂ, ਚਾਰ: ਡੱਲੇਵਾਲ, ਸਰਜੀਤ ਫੂਲ, ਸੰਘਾ ਤੇ ਬਲਦੇਵ ਸਰਸਾ। ਐਲਾਨ ਕਰਤਾ, ਠੀਕ ਹੈ ਉਹਨਾਂ ਨੇ। ਉਦੋਂ ਦੇ ਚਿੰਤਤ ਆ, 13 ਤਰੀਕ ਦੇ ਨੀਂਦ ਨਹੀਂ ਆ ਰਹੀ ਵੀ ਕੋਈ ਵੱਡੀ ਘਟਨਾ ਨਾ ਵਾਪਰ ਜੇ। ਉਦੋਂ ਦੇ ਬਿਆਨ ਦੇ ਰਹੇ ਸਾਰੇ ਲੀਡਰ ਵੀ ਸਰਕਾਰ ਐ ਨਾ ਸਮਝ ਲੇ ਵੀ ਇਹ ਇਕੱਲਾ ਮੋਰਚਾ ਉਹਨਾਂ ਦਾ ਲੱਗਿਆ ਹੋਇਆ ਹੈ। ਮੋਰਚਾ ਸਾਰੇ ਸੰਯੁਕਤ ਕਿਸਾਨ ਮੋਰਚੇ ਦਾ ਹੈ। ਨੌਜਵਾਨ ਵੀਡੀਓ ਪਾਉਂਦੇ, ਤੁਸੀਂ ਜਾਂਦੇ ਕਿਉਂ ਨਹੀਂ? ਮੈਂ ਪੁੱਛਣਾ ਚਾਹੁੰਦਾ ਨੌਜਵਾਨਾਂ ਨੂੰ, ਬਿਨਾਂ ਸੱਦੇ ਦਾ ਕਾਰਡ ਦਿੱਤੇ ਕੋਈ ਵਿਆਹ 'ਚ ਨਹੀਂ ਜਾਂਦਾ। ਸਾਨੂੰ ਚਿੱਠੀ ਕੱਢੀ ਹੋਵੇ ਡੱਲੇਵਾਲ ਨੇ, ਅਸੀਂ ਨਾ ਜਾਈਏ, ਫਿਰ ਅਸੀਂ ਦੋਸ਼ੀ ਹਾਂ। ਮੈਂ ਡੱਲੇਵਾਲ ਨੂੰ ਛੋਟਾ ਭਰਾ ਕਹਾਂ ਕਿ ਵੱਡਾ ਭਰਾ ਕਹਾਂ? ਫਿਰ ਮੈਂ ਵੱਡਾ ਉਹਦੀ ਉਮਰ। ਉਹ ਸਾਡਾ ਛੋਟਾ ਭਾਈ ਸਾਨੂੰ ਹੋਕਾ ਦੇਵੇ, ਹੁਣ ਬੋਲੇ ਵੀਡੀਓ ਤੇ ਵੀ ਸੰਯੁਕਤ ਮੋਰਚੇ ਵਾਲੇ ਆ ਜਾਓ। ਜੇ ਫੇਰ ਨਾ ਅਸੀਂ ਜਾਵਾਂਗੇ, ਜੋ ਮਰਜ਼ੀ ਛਿੱਤਰ ਮਾਰੇ, ਜੋ ਮਰਜ਼ੀ ਕਰ ਲਿਓ। ਉਹ ਕਹਿੰਦਾ ਕੀ ਹੈ? ਮੈਂ ਕਹਿੰਦਾ ਪੰਧੇਰ ਸਾਹਿਬ ਨੇ ਬਹੁਤ ਵਧੀਆ ਗੱਲ ਕਰੀ ਸੀ ਵੀ ਏਕਤਾ ਵਾਸਤੇ ਸਾਨੂੰ ਹੱਥ ਵੀ ਬੰਨ੍ਹਣੇ ਪੈ ਗਏ, ਬੰਨ੍ਹਣੇ ਚਾਹੀਦੇ, ਬਹੁਤ ਵਧੀਆ ਗੱਲ ਹੈ। ਤੇ ਡੱਲੇਵਾਲ ਸਾਹਿਬ ਪੰਜ ਵਾਰੀ ਹੱਥ ਖੜੇ ਕਰਾਏ ਲੋਕਾਂ ਦੇ ਬਰਨਾਲੇ ਰੈਲੀ ਦੇ ਵਿੱਚ। ਕੀ ਰਾਜਨੀਤਿਕ ਲੋਕਾਂ ਨੂੰ ਲਿਜਾਣਾ ਹੈ ਕਿ ਨਹੀਂ? ਹੁਣ ਮੈਂ ਤੁਹਾਨੂੰ ਕਹੂੰ, ਤੁਸੀਂ ਨਹੀਂ ਕਹੋਗੇ ਮੇਰੇ ਮਗਰ। ਪੰਜ ਵਾਰੀ ਵਗ ਜਾਂਗੇ, ਬਿਨਾਂ ਸੱਦੇ ਵਗ ਜਾਈਏ, ਉੱਥੇ ਕੋਈ ਘਟਨਾ ਵਾਪਰ ਜੇ, ਸਾਨੂੰ ਸ਼ਾਬਾਸ਼ ਨਹੀਂ ਦੇਣੀ, ਆਖਣਗੇ ਸ਼ਰਾਰਤੀ ਅਨਸਰ ਆ ਕੇ ਇਹਨਾਂ ਨੇ ਕਰਾਇਆ ਸਾਰਾ ਕੁਛ। ਆ ਜਿਹੜਾ ਅੱਜ ਦਾ 3 ਘੰਟੇ ਦਾ ਪ੍ਰੋਗਰਾਮ ਹੈ, ਖਾਸ ਕਰਕੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਇਹ ਉਸ ਮੋਰਚੇ ਦੇ ਹੱਕ ਦੇ ਵਿੱਚ ਆ, ਉਸ ਮੋਰਚੇ ਦੇ ਹੱਕ ਵਿੱਚ ਹੈ। ਟੂਲ ਵਾਲਿਆਂ ਨੂੰ ਕਹਿ ਕੇ ਜਾਣਾ, ਜਿਵੇਂ ਪਹਿਲਾਂ 12 ਮਹੀਨੇ 13 ਦਿਨ ਇਹ ਬਾਹਰ ਰਹੇ ਸੀਗੇ, ਲੋਕ ਮੁਕਤ ਲੰਘ ਰਹੇ ਸੀਗੇ, ਤੁਸੀਂ ਇੱਥੇ ਬੈਠੇ ਸੀਗੇ। ਤੇ ਜੇ ਤੁਹਾਡਾ ਮੋਦੀ ਨਾ ਮੰਨੇ, ਕੰਪਨੀਆਂ ਦਾ ਸਾਰਾ ਕੁਝ ਹੈ, ਤੇ ਸਾਡੇ ਕਿਸਾਨਾਂ ਨੂੰ ਤੇ ਸਾਡੇ ਭਰਾਵਾਂ ਨੂੰ, ਸਾਡੇ ਨੌਜਵਾਨਾਂ ਨੂੰ ਆਪਦੇ ਬੈਰੀਅਰ ਪਾਸੇ ਚੱਕ ਕੇ ਦਿੱਲੀ ਨਾ ਜਾਣ ਦਿੱਤਾ, ਇਹ ਪਲੱਗ ਸਦਾ ਲਈ ਫ੍ਰੀ ਹੋ ਜਾਣਗੇ, ਚਿੰਤਾ ਨਾ ਕਰੋ, ਸਦਾ ਲਈ, ਸਦਾ ਲਈ ਫ੍ਰੀ ਹੋ ਜਾਣਗੇ ਤੇ ਚੱਲਣਗੇ ਨਹੀਂ ਬਾਅਦ ਬਾਅਦ। ਲੰਮੀ ਉਮਰ, ਲੰਮਾ ਸਮਾਂ ਸੰਘਰਸ਼ ਦੇ ਵਿੱਚ ਲਾਇਆ ਜ਼ਿੰਦਗੀ ਦਾ। ਮੈਂ ਜਦੋਂ ਜਥੇਬੰਦੀ 'ਚ ਪ੍ਰਵੇਸ਼ ਕਰਿਆ ਸੀ, ਮੈਂ ਬੱਸ ਦੀ ਟਾਕੀ ਤੇ ਨਹੀਂ ਚੜ੍ਹਦਾ, ਮੈਂ ਸ਼ੀਸ਼ੇ ਦੀ ਛਾਲ ਮਾਰ ਕੇ ਚੜ੍ਹ ਜਾਂਦਾ ਤੇ ਅੱਜ ਮੈਨੂੰ ਦੋ ਜਣੇ ਚੜ੍ਹਾਉਂਦੇ ਨੇ। ਅਸੀਂ ਲੜਨ ਵਾਲੇ ਲੋਕ, ਚਾਹੇ ਸਾਡੇ ਉਹ ਸਾਥੀ ਹੋਣ, ਅਸੀਂ ਤਿੰਨ ਗੱਲਾਂ ਤੋਂ ਨਹੀਂ ਡਰਦੇ, ਕੋਈ ਪਰਵਾਹ ਨਹੀਂ ਸਾਨੂੰ। ਸਾਡੇ ਤੇ ਪਰਚੇ ਦਰਜ ਹੋ ਜਾਣ, ਕਦੇ ਡਰਾਂਗੇ ਨਹੀਂ। ਸਾਨੂੰ ਜੇਲ੍ਹ 'ਚ ਭੇਜ ਦੇਣ, ਕਦੇ ਡਰਾਂਗੇ ਨਹੀਂ। ਸਾਨੂੰ ਜਿੱਥੇ ਮਰਜ਼ੀ ਸ਼ਹੀਦ ਕਰ ਦੇਣ, ਅਸੀਂ ਕਦੇ ਡਰਾਂਗੇ ਨਹੀਂ। ਅਸੀਂ ਵਾਰਸ ਕਿਹਦੇ ਆ? ਓਏ ਅਸੀਂ ਵਾਰਸ ਆਂ ਦਸੇ ਪਾਤਸ਼ਾਹੀਆਂ ਦੇ, ਓਏ ਅਸੀਂ ਵਾਰਸ ਆਂ ਚਾਚਾ ਅਜੀਤ ਸਿੰਘ ਦੇ, ਓਏ ਅਸੀਂ ਵਾਰਸ ਆਂ ਸਰਦਾਰ ਭਗਤ ਸਿੰਘ ਦੇ, ਊਧਮ ਸਿੰਘ ਦੇ ਸਾਥੀਆਂ ਦੇ ਵਾਰਸ ਆਂ। ਅਸੀਂ ਉਹਨਾਂ ਤੋਂ ਗੁੜ੍ਹਤੀ ਲੈ ਕੇ ਕੰਮ ਸਿੱਖਿਆ, ਤਾਂ ਇਸ ਰਸਤੇ ਤੇ ਤੁਰੇ ਆਂ। ਭੁੱਲ ਜੇ ਇੱਥੋਂ ਦਾ ਪ੍ਰਸ਼ਾਸਨ ਮਨਜੀਤ ਧਨੇਰ ਤੇ ਤੇ ਉਹਦੇ ਦੋ ਸਾਥੀਆਂ ਤੇ ਝੂਠਾ ਪਰਚਾ ਕਤਲ ਦਾ ਪਾਇਆ ਸੀ, ਝੂਠਾ ਪਰਚਾ ਕਤਲ ਦਾ। ਤਿੰਨ ਸਾਥੀ, ਦੋ ਸਾਥੀ, ਮਤਲਬ ਧਨੇਰ। ਲੜਾਈ ਸ਼ੁਰੂ ਕਰਤੀ, ਗਵਰਨਰ ਤੋਂ ਸਜ਼ਾ ਉਹਨਾਂ ਨੂੰ ਰਿਹਾ ਕਰਾ ਲਿਆ ਤੇ ਦੁਬਾਰੇ ਉਹਨਾਂ ਨੇ ਫੇਰ ਕੇਸ ਕਰਤਾ। ਬਰਨਾਲੇ ਇਕੱਠ ਹੋਇਆ, ਜੇ ਅਸੀਂ ਡਰਨ ਵਾਲੇ ਲੋਕ ਹੋਈਏ। ਮੈਂ ਇੱਕ ਸਟੇਜਾਂ ਤੋਂ ਇੱਕ ਗੱਲ ਕਹੀ ਸੀ, ਉਹ ਲੋਕ ਆ ਜਿਹੜੇ ਸਾਰੇ ਤੁਸੀਂ ਬੈਠੇ ਹੋ, ਸਾਡੀ ਜੇ ਕਿਸੇ ਨਾਲ ਦੁਸ਼ਮਣੀ ਹੋਵੇ ਵੀ, ਉਸ ਘਰ ਦੀ ਔਰਤ ਮਿਲ ਜੇ, ਉਸ ਘਰ ਦਾ ਬੱਚਾ ਮਿਲ ਜੇ, ਉਸ ਘਰ ਦਾ ਬਜ਼ੁਰਗ ਮਿਲ ਜੇ, ਉਹਨੂੰ ਅਸੀਂ ਪਿਆਰ ਸਤਿਕਾਰ ਦੇ ਨਾਲ ਘਰੇ ਛੱਡ ਕੇ ਆਉਂਦੇ ਹਾਂ। ਜੇ ਅਸੀਂ ਮਾਰਦੇ ਹਾਂ, ਪੱਕੇ ਦੁਸ਼ਮਣ ਨੂੰ ਮਾਰਦੇ ਹਾਂ। ਅਸੀਂ ਬੱਚੇ ਤੇ ਹੱਥ ਨਹੀਂ ਉਠਾਉਂਦੇ, ਅਸੀਂ ਔਰਤ ਤੇ ਹੱਥ ਨਹੀਂ ਉਠਾਉਂਦੇ, ਅਸੀਂ ਬਜ਼ੁਰਗਾਂ ਤੇ ਹੱਥ ਨਹੀਂ ਉਠਾਉਂਦੇ। ਇਹ ਜਿਹੜਾ ਸਾਨੂੰ ਕਤਲ ਦੇ ਪਰਚੇ 'ਚ ਪਾਇਆ, ਉਹਨਾਂ ਬਜ਼ੁਰਗਾਂ, ਉਹਨਾਂ ਦੇ ਵੈਸੀਆਂ ਨੇ ਮਾਰਿਆ। ਇਹ ਮੈਂ ਸਟੇਜਾਂ ਤੋਂ ਗੱਲਾਂ ਕਹੀਆਂ। ਤੇ ਜਿੱਦੇ ਸਜ਼ਾ ਸੁਣਾਉਣੀ ਸੀ, ਮੈਂ ਕੁਦਰਤ ਉਹਦੇ ਬਰਨਾਲੇ ਆਇਆ ਹੋਇਆ ਸੀ। ਆਉਣਾ ਸੀ ਮੈਂ ਇਕੱਠ 'ਚ, ਮੇਰਾ ਹੱਕ ਹੀ ਬਣਦਾ, ਮੈਂ ਲੀਡਰ ਸੀ। ਮੈਂ ਆਉਣ ਸਾਰ ਕਿਹਾ, ਮੈਂ ਕਿਹਾ ਜੇ ਫਤਿਹ ਸਿੰਘ ਜੱਜ ਹੈ, ਸਰਦਾਰਾਂ ਦਾ ਮੁੰਡਾ ਹੈ, ਤੇ ਜੇ ਸਜ਼ਾ ਸੁਣਾਤੀ ਤੇ ਮੈਂ ਜੱਜ ਦੇ ਖਿਲਾਫ ਨਾਅਰਾ ਲਾਊਂਗਾ। ਤੇ ਜਿਵੇਂ ਤੁਸੀਂ ਸਟੇਜ ਚੱਲੋ ਨਾ, ਸਾਰੀ ਕਮੇਟੀ ਖੜੀ ਆ, ਮੈਨੂੰ ਕਹਿੰਦੇ, "ਪ੍ਰਧਾਨ ਜੀ, ਨਾਅਰਾ ਤਾਂ ਲਾਏਗਾ, ਫਿਰ ਜੇਲ੍ਹ ਜਾਏਗਾ।" ਮੈਂ ਕਿਹਾ, ਜੇ ਮੇਰੇ ਤਿੰਨ ਸਾਥੀ ਜਾ ਸਕਦੇ, ਮੈਂ ਘਰੇ ਰਹਿ ਕੇ ਕੀ ਕਰਨਾ? ਮੈਂ ਨਾਲ ਹੀ ਵਗ ਜੂੰਗਾ। ਮੈਂ ਰਹਿ ਕੇ ਵੀ ਇੱਥੇ ਕੀ ਕਰਨਾ ਹੈ? ਤੇ ਮੇਰੇ ਬੋਲਦੇ ਬੋਲਦੇ ਸੁਨੇਹਾ ਆ ਗਿਆ ਵੀ 20 ਸਾਲ ਦੀ ਸਜ਼ਾ ਸੁਣਾਤੀ। ਤੇ ਮੈਂ ਉੱਥੇ ਹੀ ਨਾਅਰਾ ਚੱਕਤਾ, "ਫਤਿਹ ਸਿੰਘ ਜੱਜ ਮੁਰਦਾਬਾਦ।" ਹੋਰ ਨਾਅਰਾ ਹੀ ਨਹੀਂ ਲੱਗਿਆ ਉਦੋਂ ਬਾਅਦ। ਤੁਸੀਂ ਉਹ ਲੋਕ ਹੋ, ਬਹਾਦਰ ਲੋਕ ਹੋ, ਕੋਈ ਸਾਡੇ ਮਤਭੇਦ ਹੋ ਸਕਦੇ ਨੇ ਜਥੇਬੰਦਕ। ਤੁਸੀਂ ਮਨਜੀਤ ਧਨੇਰ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾ ਕੇ ਲਿਆਏ ਹੋ, ਤੁਸੀਂ ਉਹ ਲੋਕ। ਇਹ ਅੰਦੋਲਨ ਲੰਮਾ ਚੱਲੂਗਾ, ਇਹ ਸਰਕਾਰਾਂ ਸੱਕ ਵੀ ਸਿਖਾਉਂਦੀਆਂ, ਤੁਸੀਂ ਚੇਤੇ ਕਰੋ, ਜਿਵੇਂ ਕਹਿੰਦਾ, ਮਹੀਨਾ ਆਪਾਂ ਅੰਦੋਲਨ ਲੜਿਆ ਵੀ ਨਰਮੇ ਦੇ ਪੈਸੇ ਦਿਓ, ਸਾਡੇ ਇਲਾਕੇ 'ਚ ਨਰਮਾ ਜ਼ਿਆਦਾ ਹੁੰਦਾ ਸੀ। 12 ਤਰੀਕ ਨੂੰ ਸਮਝੌਤਾ ਹੁੰਦਾ ਹੈ 8000 ਕਿੱਲੇ ਦਾ, 3000 ਮਜ਼ਦੂਰਾਂ ਨੂੰ। 4.5 ਘੰਟੇ ਬਾਦਲ ਨਾਲ ਮੀਟਿੰਗ ਚੱਲਦੀ ਹੈ ਤੇ ਸਮਝੌਤਾ ਹੋ ਗਿਆ ਵੀ ਤੁਹਾਨੂੰ ਇੰਨੇ ਪੈਸੇ ਮਿਲਣਗੇ। ਸਾਨੂੰ ਕਹਿੰਦੇ ਧਰਨਾ ਠਾ ਲਓ। ਅਸੀਂ ਆਖਿਆ ਤੜਕੇ ਠਾ ਲਾਂਗੇ 13 ਤਰੀਕ ਨੂੰ। ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ, ਰੱਬ ਦਾ ਨਾਮ ਲੈਂਦੇ, ਬਹਿਬਲ ਕਲਾਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਦੇ ਬਾਦਲ ਸਰਕਾਰ ਨੇ ਗੋਲੀ ਚਲਾਤੀ, ਦੋ ਨੌਜਵਾਨ ਸ਼ਹੀਦ ਕਰਤੇ। ਉਹ ਗੋਲੀ ਉਹਨਾਂ ਤੇ ਨਹੀਂ ਚਲਾਈ ਸੀ, ਉਹ ਗੋਲੀ ਸਾਨੂੰ ਸਬਕ ਸਿਖਾਇਆ ਸੀ ਵੀ ਅਸੀਂ ਆਹ ਕੁਛ ਵੀ ਕਰ ਦਿੰਦੇ ਹਾਂ, ਅਸੀਂ ਆਹ ਵੀ ਕਰ ਦਿੰਦੇ ਹਾਂ। ਹੁਣ ਜੇ ਤਾਂ ਮੋਦੀ ਦੇ ਮਨ 'ਚ ਇਹ ਗੱਲ ਹੋਈ ਵੀ ਲੜਨ ਵਾਲੇ ਲੋਕਾਂ ਨੂੰ, ਭਾਰਤ ਦੇ ਜਿਹੜੇ ਜੁਝਾਰੂ ਲੋਕ ਨੇ, ਉੱਥੋਂ ਦੇ ਲੀਡਰ ਜੁਝਾਰੂ ਨੇ, ਤੇ ਇਹਨਾਂ ਨੂੰ ਸਬਕ ਸਿਖਾਉਣਾ ਹੈ, ਫਿਰ ਮੇਰਾ ਖਿਆਲ ਆ ਸਾਡੀ 150 ਬੰਦੇ ਦੀ ਬਲੀ ਲੈ ਸਕਦਾ ਹੈ। ਪਰ ਉਹ ਭੁੱਲ ਜੇ, ਮੈਂ ਦੁਬਾਰਾ ਕਹਿਣਾ ਸੀ ਵਾਰਸ ਕਿਹਦੇ ਆ। ਪੰਜਵੇਂ ਪਾਤਸ਼ਾਹ ਨੂੰ ਉਸ ਮੌਕੇ ਦੇ ਸਾਮਰਾਜ ਨੇ ਤੱਤੀ ਤਵੀ ਤੇ ਬਹਾਇਆ। ਕਹਿੰਦੇ ਜੇ ਬਾਗੀ ਦਾ ਖੂਨ ਥੱਲੇ ਚੌਕਾ ਡੁੱਲ ਜੇ, ਹੋਰ ਬਾਗੀ ਜੰਮਦਾ, ਥੱਲੇ ਨਹੀਂ ਡੁੱਲਣ ਦੇਣਾ। ਤਵੀ ਤੇ ਮਤਲਬ ਬਹਾ ਕੇ ਉਹਨੂੰ ਸ਼ਹੀਦ ਕਰਤਾ। ਇਹ ਖੜ ਗਈ ਲੜਾਈ, ਛੇਵੇਂ ਪਾਤਸ਼ਾਹ ਨੇ ਕਿਰਪਾਨ ਚੱਕ ਲਈ। ਸਾਹਮਣੇ ਦੀ ਗੱਲ ਹੈ, ਜੇ ਤੂੰ ਮੋਦੀ, ਖੱਟਰ ਸਰਕਾਰ, ਜੇ ਕੋਈ ਇਹੋ ਜਿਹਾ ਕਦਮ ਚੱਕ ਲਿਆ, ਫਿਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਪੰਜਾਬ ਤਾਂ ਨਹੀਂ ਰਹਿਣ ਦਿੰਦੇ ਫਿਰ, ਤੇ ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਇੱਥੇ ਨਹੀਂ ਰਹਿਣਗੇ ਉਹ। ਜਾਂ ਤਾਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਛੱਡਣੀ ਪਊ ਤੇ ਜਾਂ ਫਿਰ ਪੰਜਾਬ ਛੱਡਣਾ ਪਊਗਾ, ਇੱਥੇ ਨਹੀਂ ਰਹਿਣ ਦੇਵਾਂਗੇ। ਮੈਂ ਕਈ ਬੰਦੇ ਕਹਿੰਦੇ ਪੈਸੇ ਦੇ ਤੇ ਸਾਡਾ ਮੁੰਡਾ ਬਾਹਰ ਨਹੀਂ ਗਿਆ। ਮੈਂ ਦੋ ਆਪਦੀਆਂ ਦੋਹਤੀਆਂ ਭੇਜੀਆਂ ਤੇ ਇੱਕ ਪੋਤਾ ਭੇਜਿਆ। ਮੈਂ ਜਿਹੜਾ ਭੇਜਦਾ ਉਹਦਾ ਇੱਕੋ ਹੀ ਗੱਲ ਕਰਦਾ ਵੀ ਰੁਪਈਆ ਆਹ ਪਏ ਚੱਕ, ਜਾਂ ਤਾਂ ਬੱਚੇ ਨੂੰ ਬਾਹਰ ਭੇਜ ਦੀਂ, ਚਾਰ ਗੱਲਾਂ ਹੈ, ਤੇ ਜਾਂ ਸਾਡੇ ਸਮੇਤ ਵਿਆਜ ਪੈਸੇ ਵਾਪਸ ਕਰ ਦੀਂ। ਤੇ ਬੱਚਾ ਨਾ ਭੇਜਿਆ, ਫਿਰ ਤੈਨੂੰ ਪੰਜਾਬ ਛੱਡਣਾ ਪਊ। ਜੇ ਪੰਜਾਬ ਨਹੀਂ ਛੱਡੇਗਾ, ਫਿਰ ਤੈਨੂੰ ਚੋਲਾ ਛੱਡਣਾ ਪਊ। ਵੀ ਮਾਰਾਂਗੇ, ਉਦੋਂ ਬਾਅਦ ਹੋਰ ਕੀ ਕਰਾਂਗੇ? ਕਿਹੜਾ ਟਕਾ ਦੂ ਮਾਈ ਦੇ ਨਾਲ? ਤੁਸੀਂ 20-20 ਲੱਖ ਰੁਪਈਆ ਬਣਾ ਕੇ ਇਹਨੂੰ ਤਾੜ ਕੇ ਕਹਿ ਕੇ ਆਓ, ਫਿਰ ਸਾਡੇ ਕੋਲੇ ਆਓਗੇ ਭੱਜੇ। ਪ੍ਰਧਾਨ ਜੀ, ਉਹ ਪਰਸੋਂ ਮੇਰੇ ਇੱਕ ਰਿਸ਼ਤੇਦਾਰ ਆਏ, ਮਤਲਬ ਪ੍ਰਧਾਨ ਜੀ, ਸਾਡਾ 20 ਲੱਖ ਫਸਿਆ। ਮੈਂ ਕਿੰਨਾ ਚਿਰ ਹੋ ਗਿਆ? ਕਹਿੰਦੇ 4 ਸਾਲ ਹੋ ਗਏ। ਮੈਂ ਕਿਹਾ ਜੇ ਗਵਾਂਢੀ 100 ਰੁਪਈਆ ਦੱਬ ਜੇ ਕੁੱਟਣ ਤੱਕਰ ਜਾਂਦੇ ਹੋ, ਹੁਣ ਤੱਕਰ ਉਹਦੇ ਮੈਂ ਕਿਹਾ ਬ੍ਰੇਕ ਨਹੀਂ ਕਰੀ ਜਾਂਦੀ, ਉਹ ਮਤਲਬ ਕੁੱਟ ਗਈ ਜਦੋਂ ਇਹ ਕੰਮ ਕਰਦਾ ਹੈ। ਤੇ ਤੁਸੀਂ ਵਧਾਈ ਦੇ ਪਾਤਰ ਹੋ। ਕੱਲ੍ਹ ਨੂੰ ਭਾਰਤ ਬੰਦ ਕਰਨਾ ਹੈ। ਅੱਜ ਤਾਂ ਜਿਹੜੇ ਮੌਜ ਨਾਲ ਲੰਘੀ ਜਾਂਦੇ ਨੇ ਵਹੀਕਲ ਵਾਲੇ, ਆਹ ਬੜੇ ਨੇ ਜਥੇਬੰਦੀਆਂ ਵਾਲੇ ਮੁਫਤ ਲੰਘਾ ਤੇ, ਜਦੋਂ ਕੱਲ੍ਹ ਨੂੰ ਘੇਰੇ ਫਿਰ ਕੱਢਣਗੇ ਗਾਲਾਂ ਆਪਾਂ ਨੂੰ। ਇਹ ਸਾਲਿਆਂ ਨੇ ਰੋਜ਼ ਲਹੂ ਪੀਣਾ ਤੇ ਰੋਜ਼ ਹੀ ਘੇਰਨ ਆਉਂਦੇ ਨੇ। ਮਤਲਬ ਫਿਰ ਇਹ ਕਹਿਣਗੇ, ਮੈਨੂੰ ਪਤਾ ਨਾ, ਮੈਂ ਜਾਣਦਾ ਸਾਰੀ ਗੱਲ ਇਹ। ਤੇ ਕੱਲ੍ਹ ਨੂੰ ਕੋਈ ਸਬਜ਼ੀ ਹਰਾ ਕੁਛ ਮੰਡੀ 'ਚ ਲੈ ਕੇ ਨਹੀਂ ਆਉਣਾ। ਹਾਂ, ਦੁਕਾਨਾਂ ਲੜਨਾ ਨਹੀਂ ਕਿਸੇ ਨਾਲ, ਲੜਨਾ ਨਹੀਂ, ਪਿਆਰ ਨਾਲ ਬੰਦ ਕਰਾਉਣੀ। ਫਿਰ ਜੇ ਕੋਈ ਮੱਲੋ ਮੱਲੀ ਖੋਲ੍ਹ ਤਾਂ ਫਿਰ ਅਗਲੇ ਦੀ ਮਰਜ਼ੀ ਹੈ। ਮੈਂ ਸਮਝਾਉਣਾ ਚਾਹੁੰਦਾ, ਤਿੰਨੇ ਕਾਲੇ ਕਾਨੂੰਨ ਕੀ ਸੀ? ਖੇਤੀ ਤੇ ਕਬਜ਼ਾ ਕਰ ਲਓ, ਮੰਡੀ ਤੇ ਕਬਜ਼ਾ ਕਰ ਲਓ, ਖਾਦ ਖੁਰਾਕ ਤੇ ਕਬਜ਼ਾ ਕਰ ਲਓ। ਫਿਰ ਮਰਜ਼ੀ ਆ ਸ਼ਹਿਰੀਆਂ ਦੀ ਕੀ ਕਰਨਾ ਹੈ। ਆਪਾਂ ਸ਼ਾਂਤ ਰੱਖਣਾ ਹੈ ਤੇ ਤੁਹਾਡੇ ਰਾਹੀਂ, ਪੱਤਰਕਾਰਾਂ ਰਾਹੀਂ ਉਹਨਾਂ ਨੂੰ।